ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਲਾਸਪੁਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਰੂਟੀਨ 'ਚ ਹੀ ਵੀਡੀਓ ਤੁਹਾਨੂੰ ਦਿਖਾਈਆਂ ਤੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਮੱਝਾਂ ਜ਼ਿਆਦਾ ਵਿਕਰੀ ਵਾਲੀਆਂ ਹੁੰਦੀਆਂ, ਹਾਲਾਂਕਿ ਅੱਜ ਦੀ ਵੀਡੀਓ 'ਚ ਇੱਕ ਗਾਂ ਤਾਜੀ ਸੂਈ ਵੱਛੀ ਵਾਲੀ ਵੀ ਤੁਹਾਨੂੰ ਦਿਖਾਊਂਗਾ। ਇਹ ਤੋਂ ਅੱਗੇ ਤਿੰਨ ਮੱਝਾਂ ਤੁਹਾਨੂੰ ਦਿਖਾ ਦੇਣੀਆਂ, ਜਿਹਦੇ 'ਚ ਨੀਲੀ ਰਾਵੀ ਨਸਲ ਦੇ ਵਿੱਚ ਇੱਕ ਵੱਖਰੀ ਜੀ ਮਾਰਕਿੰਗ ਦੇ ਨਾਲ ਇਹ ਮੱਝ ਤੁਹਾਨੂੰ ਤਾਜੀ ਸੂਈ ਦਿਖਾਊਂਗਾ। ਸੀਲ ਸ਼ਰੀਫ ਲੱਗਦੀ ਹੈ ਕਿਉਂਕਿ ਜਗਾਲਾ ਨਹੀਂ ਇਹਨਾਂ ਜਿਹੜਾ ਉਹ ਇਹਨੇ ਬੰਦ ਨਹੀਂ ਕੀਤੀ, ਜਗਾਲੀ ਆਪਦੀ ਛੱਡੀ ਨਹੀਂ ਗੀ ਵੀਡੀਓ ਤੋਂ ਘਬਰਾ ਕੇ। ਮੱਥੇ ਦੇ ਉੱਤੇ ਵੱਖਰਾ ਜਿਹਾ ਡਿਜ਼ਾਈਨ ਹੈ ਜਿਹੜਾ ਇਹਨੂੰ ਸੋਹਣੀ ਬਣਾਉਂਦਾ। ਸੋ ਇਹ ਤੋਂ ਇਲਾਵਾ ਦੋਸਤੋ ਦੋ ਮੱਝਾਂ ਹੋਰ ਇਦੋਂ ਅੱਗੇ ਖੜੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਵੀਡੀਓ 'ਚ ਤਿੰਨੇ ਮੱਝਾਂ ਸੂਈਆਂ ਸਵਾਈਆਂ ਤੇ ਚੌਥੀ ਗਾਂ ਵੀ ਸੂਈ ਸਵਾਈ ਹੈ। ਸੂਏ ਪਸ਼ੂ ਦਾ ਫਾਇਦਾ ਇਹ ਹੋ ਜਾਂਦਾ ਵੀ ਜਿਹਨੇ ਖਰੀਦਣਾ ਹੈ, ਜਿੰਨਾ ਦੁੱਧ ਤੁਹਾਨੂੰ ਅਸੀਂ ਇੱਥੋਂ ਦੱਸਾਂਗੇ ਉਹ ਤੁਸੀਂ ਚੋ ਕੇ ਲੈ ਲਓਗੇ। ਕਈ ਵਾਰ ਪਸ਼ੂ ਇੱਕ ਅੱਧੇ ਦਿਨ ਦਾ ਹੀ ਸੂਇਆ ਹੁੰਦਾ ਤਾਂ ਉਹਦੀਆਂ ਤਾਂ ਧਾਰਾਂ ਹੀ ਪਾਸ ਕਰਨੀਆਂ ਪੈਂਦੀਆਂ। ਬਾਕੀ ਪਸ਼ੂ ਜਿਹੜੇ ਨੂੰ ਦਿਨ ਹੋ ਜਾਣਗੇ ਜਾਂ ਜਿੰਨਾ ਦੁੱਧ ਦੱਸਾਂਗੇ ਉਹ ਜ਼ਰੂਰ ਇੱਥੇ ਚੋ ਕੇ ਲਿਓ, ਕਿਉਂਕਿ ਉਦੋਂ ਬਾਅਦ ਚ ਤੁਹਾਡੀ ਸੰਭਾਲ ਹੈ ਕਿ ਤੁਸੀਂ ਪਸ਼ੂ ਤੋਂ ਦੁੱਧ ਕਿੰਨਾ ਚੋਣੇ ਹੋ। ਆਓ ਸ਼ੁਰੂਆਤ ਗਾਂ ਤੋਂ ਕਰਕੇ, ਉਦੋਂ ਬਾਅਦ ਚ ਇੱਕ ਇੱਕ ਕਰਕੇ ਅੱਗੇ ਨੂੰ ਵਧਾਂਗੇ ਤੇ ਚਾਰ ਨਗ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਮੈਂ ਵਿਕਰੀ ਵਾਲੇ ਦਿਖਾ ਦੇਣੀ ਹੈ। ਸ਼ੁਰੂਆਤ ਇਸ ਵੈੜ ਤੋਂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜਗਜੀਤ।
ਨਾਮ ਆਪਣਾ ਦੱਸ ਦਿਓ ਬਾਈ ਇੱਕ ਵਾਰ।
ਨਾਮ ਵੀਰੇ ਡਾਕਟਰ ਪੱਪੂ।
ਠੀਕ ਹੈ ਪੱਪੂ ਬਾਈ, ਪਹਿਲਾਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਮੁਬਾਰਕਾਂ, ਬੇਟੇ ਨੇ ਤੁਹਾਡੇ ਨੇ ਮੇਰੇ ਖਿਆਲ 'ਚ ਆਪਣਾ ਸਟੇਟ ਲੈਵਲ ਦਾ ਰਿਕਾਰਡ ਬਣਾਤਾ ਸ਼ਾਰਟ ਪੁੱਟ ਦੇ ਵਿੱਚ।
ਹਾਂਜੀ ਹਾਂਜੀ ਵੀਰ ਜੀ, ਅੱਜ ਹੀ ਹੋਈਆਂ ਜੀ, ਲੁਧਿਆਣੇ ਹੋਈਆਂ ਗੇਮਾਂ, ਹਲੇ ਆਉਣਾ ਗਿਆ ਵਾ ਜੀ, ਰਿਜ਼ਲਟ ਭੇਜਤਾ ਸੀ ਮੈਨੂੰ ਉਹਨੇ ਜੀ।
ਠੀਕ ਠੀਕ ਹੈ, ਅੱਛਾ ਠੀਕ ਹੈ, ਅੰਡਰ 17 ਚ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੋ ਦੋਸਤੋ ਬਾਈ ਦਾ ਬੇਟਾ ਅੰਡਰ 17 ਦੇ ਵਿੱਚ, ਤੁਸੀਂ ਵੀਡੀਓ 'ਚ ਵੈਸੇ ਪਹਿਲਾਂ ਉਹਨੂੰ ਦੇਖਿਆ ਹੋਣਾ ਵੀਰ ਨੂੰ, ਬਹੁਤ ਮਿਹਨਤ ਕਰਦਾ ਤੇ ਸ਼ਾਰਟ ਪੁੱਟ ਦੇ ਵਿੱਚ ਅੱਜ ਸਟੇਟ ਲੈਵਲ ਦਾ ਵੀਰ ਨੇ ਰਿਕਾਰਡ ਬਣਾਇਆ ਤੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਅੱਜ ਇੱਕ ਗਾਂ ਵੀ ਖਰੀਦ ਲਈ ਬਾਈ, ਫਿਰ ਗਾਵਾਂ ਤਾਂ ਵੈਸੇ ਘੱਟ ਹੀ ਲਿਆਉਣੇ।
ਇਹ ਗਾਂ ਆਪਣੀ ਜਗਜੀਤ ਰਿਸ਼ਤੇਦਾਰੀ ਚੋਂ ਹੀ ਆਈ ਹੈ ਵੀਰੇ ਇਹ।
ਅੱਛਾ,
ਹਾਂ, ਸੂਏ ਤੀਜੇ ਸੂਪੀ ਆ ਤੇ ਵੱਛੀ ਅਰਮਾਡਾ ਦੀ ਹੈ ਜੀ।
ਠੀਕ ਹੈ
ਤੇ ਦੁੱਧ ਨੇ ਇਹਨੇ ਦੂਜੇ ਸੂਏ ਦਿੱਤਾ 34 ਤੇ 35।
ਠੀਕ ਹੈ
ਹਾਂਜੀ, ਹੁਣ ਵੀ ਸਟਾਰਟਿੰਗ ਕੱਲ ਦੀ ਸੂਈ ਕੋਲੇ 20 ਤੋਂ ਬਾਹਰ ਹੀ ਹੋਊਗੀ ਬੋਲੀ ਜੀ।
ਠੀਕ ਹੈ।
ਹਾਂਜੀ,
ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹ 1.15 ਦੀ ਦੇਵਾਂਗੇ ਜੀ ਇਹਦਾ।
1,15,000।
ਹਾਂਜੀ ਵੀਰੇ, ਹਾਂਜੀ।
ਠੀਕ ਹੈ। ਸੋ ਦੋਸਤੋ ਰੇਟ 1,15,000 ਤੋਰ ਦਈਏ ਬਾਈ। ਅਰਮਾਡਾ ਬੁੱਲ ਦੀ ਵੱਛੀ ਨੂੰ ਜਨਮ ਦਿੱਤਾ, ਸੂਈ ਇਹ ਤਾਜੀ ਹੈ ਬਿਲਕੁਲ, ਹਵਾਨਾ ਤੁਸੀਂ ਇਹਦਾ ਭਰਿਆ ਦੇਖ ਲਓ।
ਕੱਲ ਸ਼ਾਮ ਦੀ
1,15,000 ਇਹਦਾ ਰੇਟ ਹੈ। ਸੋ ਵੱਛੀ ਵਾਲੀ ਇਹ ਗਾਂ ਤਾਜੀ ਸੂਈ ਤੁਹਾਨੂੰ ਦਿਖਾ ਰਹੇ ਹਾਂ। ਢਾਂਚਾ ਇਹਦਾ ਤੁਸੀਂ ਦੇਖ ਲਓ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਹਵਾਨਾ ਚੰਗਾ ਭਰਿਆ ਹੋਇਆ। ਲਿਆਓ ਬਾਈ ਵਾਪਸ। ਅਗਾੜੀ ਪਿਛਾੜੀ ਹਵਾਨਾ ਸੋਹਣਾ ਹੈ, ਪੱਧਰ ਹੈ, ਇੱਕੋ ਜਿਹਾ ਹੈ। ਬਾਕੀ ਦੁੱਧ ਜਿਹੜਾ ਉਹ 20 ਕਿਲੋ ਵਾਂਗੂ ਬਾਈ ਕਹਿੰਦਾ ਸ਼ੁਰੂਆਤ ਹੀ ਹੋਊਗੀ, ਉਹ ਤੁਸੀਂ ਖੈਰ ਚੋ ਕੇ ਵੀ ਲੈ ਸਕਦੇ ਹੋ। ਤੇ ਅਰਮਾਡਾ ਬੁੱਲ ਦੀ ਵੱਛੀ ਹੈ ਇਹਦੇ ਨਾਲ, ਜਿਹੜੀ ਗਾਂ ਵੱਛੀ ਨੂੰ ਇਸ ਗਾਂ ਨੇ ਜਨਮ ਦਿੱਤਾ, ਉਹ ਜਿਹੜਾ ਇਹਦਾ ਸਾਇਰ ਹੈ ਉਹ ਅਰਮਾਡਾ ਹੈ।
ਤੂੰ ਬੰਦ ਕਰ ਲੈ ਉੱਠੇ।
ਵਜੇ ਤਾਜੀ ਸੂਈ ਹੈ ਦੋਸਤੋ, ਵੱਛੀ ਬੈਠੀ ਹੈ।
ਉੱਠ ਪੁੱਤ।
ਸੋ ਇਹ ਵੱਛੀ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਰਮਾਡਾ ਬੁੱਲ ਦੀ ਹੈ। ਸੋ 1,15,000 ਇਸ ਗਾਂ ਦਾ ਰੇਟ ਹੈ। ਤੋਂ ਅੱਗੇ ਤੁਹਾਨੂੰ ਮੱਝ ਦਿਖਾਉਣੇ ਆ ਨੀਲੀ ਰਾਵੀ ਨਸਲ ਦੇ ਵਿੱਚ। ਕੁਦਰਤੀ ਰੰਗ ਰੂਪ ਆਉਂਦੇ ਆ ਦੋਸਤੋ, ਪਰ ਬਹੁਤ ਘੱਟ ਤੁਹਾਨੂੰ ਇਸ ਤਰ੍ਹਾਂ ਦਾ ਪ੍ਰਿੰਟ ਜਾਂ ਮੱਥੇ ਦੇ ਉੱਤੇ ਮਿਲੂਗਾ। ਬਾਈ ਜਿਹੜੀ 2 ਨੰਬਰ ਤੇ ਮੱਝ ਦਿਖਾ ਰਹੇ ਆਪਾਂ, ਕਿੰਨਵਾਂ ਸੂਆ?
ਹਾਂਜੀ ਵੀਰ ਜੀ। ਤੇ ਸੂਆ ਆਪਾਂ ਦੂਜਾ ਕਹਿ ਕੇ ਦਿੱਤੀ ਹੈ ਜੀ, ਕੱਲ ਚਾਹੇ ਤੀਜਾ ਮੰਨ ਲਵੇ।
ਠੀਕ ਹੈ, ਠੀਕ ਹੈ।
ਹਾਂਜੀ।
ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਦਿਨ ਛੇਵਾਂ ਵੀਰੇ ਅੱਜ, ਤੇ ਜਿਹੜੀ ਮੰਨ ਕੇ ਦੁੱਧ ਇਹਦੇ ਕੋਲੇ 15 ਤੋਂ ਬਾਹਰ ਹੋਊਗਾ, 15 ਆਪਾਂ ਬਣਾ ਦਿਆਂਗੇ, ਦੋ ਡੰਗ ਚੋਲੇ ਚਾਹੇ ਕੋਈ ਤਿੰਨ ਡੰਗ ਚੋਲੇ।
ਠੀਕ ਹੈ, ਠੀਕ ਹੈ।
ਹਾਂਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਦਾ ਜੀ ਤੇ 1,55,000 ਦੀ ਦੇਵਾਂਗੇ ਵੀਰੇ।
ਠੀਕ ਹੈ, ਬੱਚਾ ਕੱਟਾ ਨਾਲ?
ਹਾਂ, ਨਾਲ ਕੱਟਾ ਵੀਰੇ।
ਠੀਕ ਹੈ। ਸੋ ਦੋਸਤੋ 1,55,000 ਦੀ ਇਹ ਮੱਝ ਮਿਲੂਗੀ। ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। 15 ਲੀਟਰ ਇਸ ਟਾਈਮ ਮਿਹਨਤੀ ਕਰਕੇ ਕੋਈ ਵੀ ਭਰਾ ਲਿਜਾ ਸਕਦਾ ਦੁੱਧ ਜਿਹੜਾ ਇਹਦੇ ਥੱਲੋਂ ਤੁਸੀਂ ਚੋ ਕੇ ਲਿਜਾਣਾ ਹੈ।
ਹੋਊਗਾ 15.5 16।
ਠੀਕ ਹੈ।
ਹਾਂਜੀ, ਤੇ 15 ਕੋਈ ਮਰਜ਼ੀ ਮੰਨ ਕੇ ਲੈ।
ਦੇਖੋ ਡਿਜ਼ਾਈਨ ਇਹਦੇ ਮੱਥੇ ਤੋਂ ਦੱਸੋ।
ਚੁਆਈ ਚੂ ਜਗਜੀਤ ਬਹੁਤ ਜ਼ਿਆਦਾ ਪੋਲੀ ਤੇ ਮੋਟੀ ਹੈ ਜੀ।
ਠੀਕ ਹੈ। ਸੋ ਇਹ ਮੀਡੀਅਮ ਹਾਈਟ ਦੀ ਮੱਝ ਹੈ, ਬਾਹਲਾ ਵੱਡਾ ਕੱਦ ਕਾਠ ਨਹੀਂ, ਪਰ ਅੰਗ ਸਾਰੇ ਦੁੱਧ ਵਾਲੇ ਆ। ਬਰੀਕ ਮੱਝ ਹੈ, ਦੁੱਧ ਵਾਲੀ, ਸੋਹਣੀ ਹੈ ਸਿੰਗਾਂ ਦੀ ਵੀ।
ਮੈਨੂੰ ਤਾਂ ਉਹਨੇ ਸੂਰਜ ਦੀ ਕਹਿ ਕੇ ਦਿੱਤੀ ਹੈ, ਸੂਰਜ ਬੁੱਲ ਹੋ ਨੀਲੀ ਰਾਵੀ ਦਾ ਜੀ ਕੋਈ ਆਈ ਵੀ ਫਿਰੋਜ਼ਪੁਰ ਏਰੀਆ ਚੋਂ ਹੀ ਹੈ ਜੀ ਇਹ।
ਠੀਕ ਹੈ। ਨਹੀਂ ਖੈਰ ਕੋਈ ਹੋਊਗਾ, ਪਰ ਉਹ ਤੁਸੀਂ ਇਹਦਾ ਢਾਂਚਾ ਦੇਖੋ ਤੇ ਇਹਦੇ ਸੀਮਨ ਆਪ ਆਪਦੇ ਹੱਥੀਂ ਚੰਗੇ ਬੁੱਲਾਂ ਦਾ ਲਵਾਉਂਦੇ ਰਹੋਗੇ, ਤੁਹਾਡੇ ਕੋਲ ਬਰੀਡ ਤਿਆਰ ਹੋ ਜੂਗੀ ਨੀਲੀ ਰਾਵੀ ਨਸਲ ਦੀ। ਸੋ ਢਾਂਚਾ ਇਹਦਾ ਤੁਸੀਂ ਫੇਰ ਦੇਖੋ, ਬਾਈ ਜੀ ਹੋਰੀ ਤੋਰ ਰਹੇ ਆ ਤੇ ਤੁਹਾਨੂੰ ਇਹਦੀ ਹਾਈਟ ਦੀ ਜੱਜਮੈਂਟ ਵੀਡੀਓ 'ਚੋਂ ਜ਼ਰੂਰ ਕਰ ਲਿਓ, ਕਿਉਂਕਿ ਕਈ ਵਾਰ ਆ ਕੇ ਪਸ਼ੂ ਛੋਟਾ ਲੱਗੇ ਤਾਂ ਉਹ ਗੱਲ ਜੱਚਦੀ ਨਹੀਂ ਹੁੰਦੀ। ਮੂੰਹ ਮੱਥਾ ਇਹਦਾ ਤੁਸੀਂ ਇੱਥੋਂ ਦੇਖ ਲਓ, ਬਹੁਤ ਸੋਹਣਾ ਡਿਜ਼ਾਈਨ ਆ ਦੋਸਤੋ ਇਹਦੇ ਮੱਥੇ ਦੇ ਉੱਤੇ।
ਬਸ ਪੁੱਤ।
ਵੈਸੇ ਸੀਲ ਸ਼ਰੀਫ ਜੀ ਮੱਝ ਲੱਗਦੀ ਹੈ। ਸੋ ਜਿਹਨੂੰ ਪਸੰਦ ਆਵੇ ਤੇ ਇਹਦਾ ਰੇਟ 1,55,000 ਆ। ਥੋੜਾ ਜਿਹਾ ਉਪਰਾ ਮੰਨਦੀ ਹੈ ਕਿਉਂਕਿ ਘਰ ਬਦਲ ਜਾਂਦਾ ਪਸ਼ੂ ਦਾ ਤੇ ਕੁਛ ਟਾਈਮ ਪਸ਼ੂ ਉਪਰਾ ਕਰਦਾ ਰਹਿੰਦਾ। ਸੋ ਇਹ ਦੂਜੇ ਨੰਬਰ ਤੇ ਤੁਹਾਨੂੰ ਇਹ ਮੱਝ ਦਿਖਾ ਰਹੇ ਸੀ। ਇਸ ਤੋਂ ਅੱਗੇ ਤੁਹਾਨੂੰ ਇੱਕ ਹੋਰ ਝੋਟੀ ਦਿਖਾਊਂਗਾ। ਇਹਦਾ ਹਵਾਨਾ ਦੋਸਤੋ ਫੇਰ ਤੁਸੀਂ ਦੇਖ ਲਿਓ ਇੱਕ ਵਾਰ, ਪੂਰਾ ਸਾਫ਼ ਸੁਥਰਾ ਤੁਹਾਨੂੰ ਨਜ਼ਰ ਆਊਗਾ। ਤੇ ਇਸ ਝੋਟੀ ਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ, ਫਿਰ ਇਹਨੂੰ ਤੋਰਾਂਗੇ। ਤਿੰਨ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਜਿਹੜੀ 3 ਨੰਬਰ ਤੇ ਬਾਈ ਝੋਟੀ, ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਜਗਜੀਤ ਵੀਰੇ, ਮੂੰਹੋਂ ਛੇ ਦੰਦ ਦਾ ਕਨਫਰਮ ਦੇਖੇ ਹੋਇਆ ਵੀਰੇ।
ਠੀਕ ਹੈ,
ਤੇ ਦਿਨ ਹੋ ਗਏ ਹੋਣਗੇ 8-10 ਇਹਨੂੰ ਸੂਈ ਨੂੰ, ਆਪਣੇ ਕੋਲ ਕੱਲ ਆਈ ਆ।
ਠੀਕ ਹੈ।
ਤੇ ਦੁੱਧ 12 ਕਿਲੋ ਤਿਆਰ ਆ ਹੁਣ ਇਹਦੇ।
ਇਹ ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਹੀ ਦੇਵਾਂਗੇ 1.30 ਦੀ ਵੀਰੇ।
ਠੀਕ ਹੈ। ਬੱਚਾ ਇਹਦੇ ਨਾਲ ਖੋਲੀ ਬਾਈ।
ਨਾਲ ਕੱਟਾ ਇਹਦੇ ਵੀਰੇ।
ਸੋ ਦੋਸਤੋ ਇਹ ਜੈਡ ਬਲੈਕ ਹੀ ਦਿੰਦੀ ਹੈ। 1,30,000 ਚ ਮਿਲੂਗੀ ਤੁਹਾਨੂੰ, 12 ਕਿਲੋ ਦੁੱਧ ਇੱਥੋਂ ਤੁਸੀਂ ਮਿਹਨਤੀ ਕਰਕੇ ਲਿਜਾ ਸਕਦੇ ਹੋ। ਇਹਨੇ ਵੀ ਕੱਟੇ ਨੂੰ ਜਨਮ ਦਿੱਤਾ ਤੇ ਵੱਡੀ ਝੋਟੀ ਹੈ, ਦੂਜਾ ਸੂਆ ਸੂਈ ਹੈ। ਹਾਈਟ ਲੈਂਥ ਤੁਹਾਨੂੰ ਦਿਸੂਗੀ ਵੀ ਪੂਰੀ ਉੱਚੀ ਲੰਬੀ ਹੈ।
ਇੱਥੋਂ ਇਹਦੀ ਅਗਾੜੀ ਤੁਸੀਂ ਦੇਖ ਸਕਦੇ ਹੋ, ਬਾਕੀ ਅੱਗੇ ਨੂੰ ਤੁਰਦੀ ਜਾਊਗੀ ਤੇ ਪਿਛਾਂਹ ਹਵਾਨਾ ਤੁਸੀਂ ਦੇਖ ਲਓਗੇ। ਹਵਾਨੇ ਪੱਕੇ 'ਚ ਹੀ ਹੈ ਝੋਟੀ ਇਹ ਦੱਸੋ, ਵਿਖਾਵਾ ਇਹਨੇ ਉਵੇਂ ਨਹੀਂ ਕਰਨਾ, ਜਦੋਂ ਚੋਣ ਲੱਗੋਗੇ ਇਦਾਂ ਦੀਆਂ ਝੋਟੀਆਂ ਉਦੋਂ ਹੀ ਹਵਾਨੇ ਪੂਰੇ ਦਿਖਾਉਂਦੀਆਂ।
ਜੈਡ ਬਲੈਕ ਆ ਜੀ, ਪੂਛ ਵਿੱਚ ਵੀ ਵਾਲ ਚਿੱਟਾ ਹੈ ਨਹੀਂ ਕੋਈ।
ਸੋ ਹੈ ਜੈਡ ਬਲੈਕ, 1,30,000 ਦੀ ਇਹ ਤੁਹਾਨੂੰ ਮਿਲ ਜੂਗੀ। ਬੱਚੇ ਦੀ ਤਾਜ਼ਾ ਸੂਆ ਪਸ਼ੂ ਖਿੱਚ ਕਰਦਾ ਰਹਿੰਦਾ। ਕੋਈ ਨਹੀਂ, ਲੈ ਜਾਓ ਵਾਪਸ ਬਈ। ਝੋਟੀ ਬੱਚੇ ਤੇ ਜਾਊਗੀ ਹੁਣ ਇਹ। ਹਵਾਨਾ ਫੇਰ ਐਵੇਂ ਤੁਸੀਂ ਇਹਦਾ ਦੇਖ ਸਕਦੇ ਹੋ। ਲਾਸਟ ਉੱਤੇ ਇੱਕ ਹੋਰ ਝੋਟੀ ਤੁਹਾਨੂੰ ਦਿਖਾ ਦਿੰਨੇ ਆਪਾਂ ਇਸੇ ਵੀਡੀਓ 'ਚ। ਲਾਸਟ ਵਾਲੀ ਝੋਟੀ ਬਾਈ ਕਿੰਨਵਾਂ ਸੂਆ ਹੈ?
ਜਗਜੀਤ, ਇਹ ਵੀ ਵੀਰੇ ਦੂਜਾ ਸੂਆ ਹੀ ਆ। ਮੂੰਹੋਂ ਛੇ ਦੰਦ ਆ ਜੀ।
ਠੀਕ ਹੈ।
ਆਪਣੇ ਗੁਆਂਢੀ ਪਿੰਡ ਰਾਮਾ।
ਠੀਕ ਹੈ।
ਅਮਰੇ ਪ੍ਰਧਾਨ ਕਿਆਂ ਤੋਂ ਲਈ ਹੈ ਜੀ। ਜਿੰਨਾ ਮਾਲ ਆ ਸਾਰਾ ਉਹਨਾਂ ਕੋਲ ਰਿਕਾਰਡ ਵਾਲਾ ਹੈਗਾ ਜੀ।
ਠੀਕ ਹੈ।
ਪਹਿਲੇ ਸੂਏ ਉਹਨਾਂ ਦੀ ਸਰਕਾਰੀ ਜਿਹੜੀ ਚੁਆਈ ਹੋਈ ਵੀ ਆ 16 ਤੋਂ ਪਲੱਸ ਜੀ।
ਠੀਕ ਹੈ।
ਤੇ ਹੁਣ ਇਹਦੇ ਕੋਲ ਕੱਲ ਦੀ ਸੂਈ ਕੋਲੇ ਜਾਣੀ ਜਿਹੜੀ ਬੌਹਲੀ ਆ ਸਟਾਰਟਿੰਗ 12 ਕਿਲੋ ਸਾਫ਼ ਕੀਤੀ ਵੀ ਹੈ ਜੀ।
ਠੀਕ ਹੈ, ਕੱਲ ਦੀ ਸੂਈ ਹੈ।
ਹਾਂਜੀ।
ਇਹਨੇ ਕੱਟੀ ਦਿੱਤੀ ਹੈ ਬਾਈ?
ਕੱਟੀ ਦਿੱਤੀ ਇਹਨੇ ਅਰਜਨ ਕੁੰਗੜ ਦੀ। ਸਟਰਾ ਵੀ ਮੈਨੂੰ ਨਾਲ ਦਿੱਤਾ ਸੀ ਉਹਨੇ ਬਕਾਇਦਾ ਜੀ।
ਠੀਕ ਹੈ।
ਤੇ ਅਰਜਨ ਕੁੰਗੜ ਦੀ ਕੱਟੀ ਆ, ਆਪ ਹੈਗੀ M29 ਦੀ।
ਠੀਕ ਹੈ ਬਾਈ, ਇਹਦੀ ਡਿਮਾਂਡ ਕੀ ਰਹਿਣੀ?
ਇਹਦੀ ਡਿਮਾਂਡ ਹੈ ਜਗਜੀਤ, ਦੁੱਧ ਆ ਮਹਾਰਾਜ ਸੁੱਖ ਰੱਖੇ ਚਵਾ ਦਿਆਂਗੇ 18 ਤੋਂ ਪਲੱਸ ਸੀ। ਤੇ 2.10 ਦੀ ਦੇਣੀ ਹੈ ਜੀ ਇਹ।
2,10,000।
ਹਾਂਜੀ।
ਦੋਸਤੋ ਕੱਟੀ ਨਾਲ ਪਹਿਲਾਂ ਦੇਖ ਲਓ, ਇਹ ਕੱਟੀ ਇਹਦੇ ਨਾਲ ਅਰਜਨ ਕੁੰਗੜ ਦੀ ਹੈ। ਵੱਡੇ ਢਾਂਚੇ ਦੀ ਕੱਟੀ, ਵੱਡੀ ਮੱਝ ਬਣੂਗੀ ਤੇ ਦੂਜਾ ਸੂਏ ਮੱਝ ਸੂਈ ਵੀ ਹੈ। ਪਹਿਲੇ ਸੂਏ ਸਰਕਾਰੀ ਚੁਆਈ ਬਾਈ ਜੀ ਹੋਰੀ ਕਹਿੰਦੇ ਵੀ 16।
ਪਤਾ ਸਭ ਨੂੰ ਜੀ। ਐ ਕਹਿਣ ਦੀ ਗੱਲ ਨਹੀਂ ਕੱਲੀ ਜੀ। ਤੇ ਸਾਰੇ ਪਿੰਡ ਨੂੰ ਪਤਾ, ਨਾਲ ਪਰੜੀ ਫਿਰ ਵੀ ਪਤਾ ਹੀ ਹੈ ਜੀ।
ਠੀਕ ਹੈ।
ਥੋੜੀ ਜਿਹੀ ਭਲ ਹੈਗੀ ਥਣਾਂ ਤੇ।
ਓਕੇ।
ਤਾਜੀ ਸੂਈ ਕਰਕੇ ਤੇ ਚੁਆਈ ਇੱਕ ਨੰਬਰ ਹੈ, ਭੋਲੀ ਭੂਕਾਂ ਵਰਗੀ।
ਸੋ ਢਾਂਚਾ ਬਹੁਤ ਸੋਹਣਾ ਦੱਸੋ ਝੋਟੀ ਦਾ। 2,10,000 ਦੀ ਇਹ ਝੋਟੀ ਮਿਲੂਗੀ। ਹਵਾਨੇ ਤੇ ਨਾੜਾਂ ਚੰਗੀਆਂ ਹੈ, ਸਟਰਕਚਰ ਸੋਹਣਾ ਹੈ, ਚੌੜਾਈ ਉੱਤੋਂ ਢਾਂਚੇ ਦੀ ਚੰਗੀ ਦਿੰਦੀ ਹੈ।
ਬੋਲੋਂ ਸਾਫ ਆ ਜੀ।
ਸੋ ਬੌਲੇ ਤੋਂ ਬਿਲਕੁਲ ਸਾਫ਼ ਆ ਤੇ 12 ਕਿਲੋ ਬਾਈ ਕਹਿੰਦਾ ਵੀ ਹੋਊਗਾ।
ਬੌਲੀ ਤੋਂ ਸਟਾਰਟ ਹੀ ਤੁਰੀ ਸਟਾਰਟ ਹੀ ਤੁਰੀ ਹੈ ਜੀ ਹੁਣ ਇਹ।
ਠੀਕ ਹੈ।
ਮਾੜੀ ਥਣਾਂ ਦੇ ਭਲ ਜ਼ਰੂਰ ਹੈਗੀ ਆ।
ਠੀਕ ਹੈ।
ਚੁਆਈ ਬਹੁਤ ਪੋਲੀ ਹੈ ਜੀ।
ਸੋ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ ਪਿਛਾਂਹ। ਲੈ ਆਓ ਬਾਈ ਵਾਪਸ। ਸੋ ਇਹ ਅੱਜ ਦੀ ਵੀਡੀਓ ਦੇ ਹਾਈਐਸਟ ਰੇਟ ਵਾਲੀ ਝੋਟੀ ਜ਼ਿਆਦਾ ਦੁੱਧ ਵਾਲੀ ਹੈ। ਬਾਕੀ ਤੁਸੀਂ ਦੁੱਧ ਜਿਹੜਾ ਉਹ ਆਪਦੀ ਸਮਝ ਨਾਲ ਦੇਖ ਲੈਣਾ, ਇੱਥੋਂ ਜਿਹੜਾ ਤੁਹਾਨੂੰ ਤਿਆਰ ਜਿੰਨਾ ਕਿਹਾ ਉਹ ਤੁਹਾਨੂੰ ਮਿਲ ਜਾਣਾ। ਸੋ ਜੇ ਵੀਡੀਓ ਤੇ ਸੌਦਾ ਹੋ ਜਾਂਦਾ ਫਿਰ ਗਾਂਹ ਵਾਲਾ ਭਰਾ ਦੇਖੂਗਾ ਕਿੰਨਾ ਚਾਹੁੰਦਾ। ਬਾਈ ਚਾਂਸ ਕਈ ਵਾਰ ਪਸ਼ੂ ਨਹੀਂ ਸੇਲ ਹੁੰਦਾ ਤਾਂ ਫਿਰ ਦੁੱਧ ਇਹਦਾ ਤਿਆਰ ਕਰਕੇ ਉਸ ਤੋਂ ਬਾਅਦ ਚ ਫਿਰ ਵੀਡੀਓ ਤੁਹਾਨੂੰ ਦਿਖਾਵਾਂਗੇ। ਹਵਾਨਾ ਕਾਫੀ ਚੰਗਾ ਜੋਸ਼ ਵਾਲਾ, ਢਾਂਚਾ ਝੋਟੀ ਦਾ, ਮੱਝ ਦਾ ਬਹੁਤਾ ਸੋਹਣਾ ਤੇ 6 ਦੰਦ ਹੈ ਬਾਈ ਦੱਸਦੇ ਆ ਉਹ, ਇਹਦੇ ਨਾਲ ਕੱਟੀ ਹੈ। ਤੇ ਬਾਕੀ ਜਿਹੜੀਆਂ ਦੋ ਮੱਝਾਂ ਦਿਖਾਈਆਂ ਇਹਨਾਂ ਨਾਲ ਬੱਚੇ ਮੇਲ ਕਾਫ ਸੀ। ਇੱਕ ਹੋਰ ਝੋਟੀ ਇੱਧਰ ਖੜੀ ਹੈ।
ਇਸ ਖੜੀ ਵੀ ਦਿਖਾ ਦਿੰਦੇ ਹਾਂ ਜੀ।
ਠੀਕ ਹੈ, ਕੀ ਡਿਟੇਲ ਹੈ ਬਾਈ ਇਹਦਾ? ਪਹਿਲਾ ਸੂਆ ਹੀ ਲੱਗਦੀ।
ਇਹ ਜਗਜੀਤ ਵੀਰੇ, ਹਾਂ, ਪਲੂਣ ਕੱਟੀ, ਮੂੰਹੋਂ ਦੋ ਦੰਦ, ਕੱਲ ਦੀ ਸੂਈ ਵੀ, ਸਾਊਸ ਲੱਗ ਪੂਰੀ ਹੈ ਜੀ, ਕੋਈ ਔਲ ਫੌਲ ਨਹੀਂ ਹੈਗੀ ਜੀ।
ਹੂੰ। ਠੀਕ ਹੈ, ਠੀਕ ਹੈ।
ਤੇ ਬੌਲੀ ਸਟਾਰਟ ਇਹਦੇ ਕੋਲ 8 ਕਿਲੋ ਆ ਜੀ। ਇਹ ਦੇਵਾਂਗੇ 1.5 ਦੀ ਜੀ। ਥਣ ਥੂਣ ਬੜਾ ਸੋਹਣਾ ਗਾ ਜੀ ਇਹਦਾ।
ਠੀਕ ਹੈ। 1,05,000 ਦੀ ਦੱਸੋ ਪਹਿਲਣ ਝੋਟੀ ਜੈਡ ਬਲੈਕ, ਇਹ ਵੀ ਮੀਡੀਅਮ ਹਾਈਟ 'ਚ ਹੈ, ਹਜੇ ਦੋ ਦੰਦ ਹੀ ਹੈ, ਇਹ ਇਹਦੇ ਨਾਲ ਬੱਚਾ ਬੈਠਾ ਹੈ।
ਹਾਂਜੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਪੰਜ ਨਗ ਦਿਖਾਤੇ ਆ, ਤਸੱਲੀ ਕਰ ਲਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।